ਕਿਸੇ ਦਾ ਰਾਮ, ਕਿਸੇ ਦਾ ਅੱਲਾ, ਕਿਸੇ ਦੇ ਬਹੁਤੇ, ਕਿਸੇ ਦਾ ਕੱਲਾ, ਕਿਸੇ ਦਾ ਯਾਰ, ਕਿਸੇ ਦਾ ਛੱਲਾ, ਸਭ ਐ ਤੇਰਾ ਤੇਰਾ ਤੇਰਾ, ਸਭ ਐ ਤੇਰਾ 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 ਤੇਰਾ, ਕੱਖ ਨਾ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਸਮਾਜ ਸੇਵਾ ਸੁਸਾਇਟੀ ਵੱਲੋਂ ਸਾਰੀ ਮੇਰੀ ਟੀਮ ਆਈ ਏ ਤੇ ਮੈਨੂੰ ਬੜੀ ਖੁਸ਼ੀ ਏ। ਜਿੱਥੇ ਵੀ ਆਪਣੀ ਟੀਮ ਨੂੰ ਸੱਦਦੇ ਆ ਤੇ ਸਾਡੀ ਟੀਮ ਹਾਜ਼ਰ ਹੁੰਦੀ ਏ। ਤੇ ਅੱਜ ਪ੍ਰੇਮ ਨਗਰ ਦੇ ਵਿੱਚ ਸਵੇਰੇ ਉਨੱਤੀ ਤਰੀਕ ਨੂੰ ਇੱਕ ਭੈਣ ਦਾ ਵਿਆਹ ਵੇ, ਦੀਦੀ ਦਾ, ਤੇ ਉਹ ਵਿਆਹ ਦੇ ਵਿੱਚ ਅਸੀਂ ਰਾਸ਼ਨ ਦੀ ਸੇਵਾ ਲੈ ਕੇ ਆਏ ਆ।
ਭਗਤ ਸਿੰਘ ਵੱਲੋਂ ਮੇਰੇ ਵੀਰਾਂ ਨੇ ਮੈਨੂੰ ਬਹੁਤ ਪਰੇਸ਼ਾਨੀ, ਮੇਰੀ ਬੇਟੀ ਦਾ ਵਿਆਹ ਸੀ, ਇਹਨਾਂ ਨੇ ਮੇਰੀ ਮਦਦ ਕੀਤੀ ਤੇ ਮੇਰੀ ਚਲੋ ਮਜਬੂਰੀ ਪੂਰੀ ਕਰ
ਆਪਣੇ ਉਹ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਵੀਰਾਂ ਨੇ ਸੇਵਾ ਭੇਜੀ ਏ, ਜਿਹੜਾ ਸਵੇਰੇ ਉਨੱਤੀ ਤਰੀਕ ਨੂੰ ਭੈਣ ਦਾ ਵਿਆਹ ਵੇ। ਤੇ ਮੈਂ ਜਿੰਨੇ ਵੀ ਪਰਿਵਾਰ ਸਾਡੇ ਸੇਵਾ ਭੇਜਦੇ ਨੇ, ਉਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਤੇ ਬਾਕੀ ਜਿਹੜੇ ਵੀਰ ਮਤਲਬ ਕਿ ਸੇਵਾ ਨਹੀਂ ਹਲੇ ਕਰਦੇ, ਮੈਂ ਉਹਨਾਂ ਅੱਗੇ ਵੀ ਬੇਨਤੀ ਕਰਦਾ ਵਾਂ ਕਿ ਜ਼ਰੂਰ ਤੁਸੀਂ ਸੇਵਾ ਕਰੋ। ਜੇ ਕਿਸੇ ਵੀਰ ਭਰਾ ਨੇ ਸਾਡੇ ਨਾਲ ਆਉਣਾ ਹੁੰਦਾ ਤਾਂ ਸਾਡੇ ਨਾਲ ਵੀ ਆਓ। ਤੇ ਮੇਰੀ ਸੋਚ ਇਹੀ ਹੈ ਕਿ ਆਪਾਂ ਇੱਕ ਤੋਂ ਇੱਕ ਮੈਂਬਰ ਜੋੜੀਏ, ਅੱਗੇ ਆਪਾਂ ਗਰੁੱਪ ਨੂੰ ਲੈ ਕੇ ਜਾਈਏ। ਜਦੋਂ ਸਾਨੂੰ ਲੋੜ ਹੋਵੇ ਤੇ ਆਟੋਮੈਟਿਕਲੀ ਸੇਵਾ ਇਕੱਠੀ ਹੋਵੇ, ਇੱਕ ਜੰਜੀਰ ਬਣ ਕੇ ਤੁਰਾਂਗੇ ਤੇ ਆਪਾਂ ਇੱਕ ਫੋਨ ਦੇ ਉੱਤੇ ਕਿਸੇ ਦਾ ਭਲਾ ਵੀ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।